ਚਾਹ ਪਾਣੀ ਅਸੀਂ ਪੀ ਕੇ ਜਾਣਾ।
ਬਸ ਪਟਵਾਰੀ ਸਾਹਿਬ, ਰੋਕ ਕੇ, ਆਹੀ ਹੈ ਜ਼ਮੀਨ ਆਪਣੀ।
ਹਾਂ ਹਾਂ, ਰੁਕ ਰੁਕ ਰੁਕ।
ਆ ਜਾਓ ਜੀ।
ਖੜਾ ਦੇ ਇੱਥੇ।
ਆ ਜਾਓ ਜੀ।
ਲੈ ਫੜ ਬਈ।
ਆਓ ਪਟਵਾਰੀ ਸਾਹਿਬ। ਆ ਲੈ, ਉਹ ਰਹਿਣ ਦੇ, ਤੂੰ ਆ ਫੜ। ਆਓ ਜੀ।
ਬੈਠੋ, ਬੈਠੋ ਪਟਵਾਰੀ ਸਾਹਿਬ।
ਹਾਂ ਬਈ, ਰੌਲਾ ਕੀ ਹੈ?
ਪਟਵਾਰੀ ਸਾਹਿਬ, ਆਹ ਹੈਗੀ ਆਪਣੀ ਪੁਸ਼ਤੈਨੀ ਜ਼ਮੀਨ, ਦੋਵੇਂ ਭਾਈਆਂ ਦੀ ਸਾਂਝੀ। ਸਾਹਮਣੇ ਸੜਕ ਨੂੰ 160 ਫੁੱਟ ਫਰੰਟ ਲੱਗਦਾ।
ਇੱਕ ਮਿੰਟ, ਇੱਕ ਮਿੰਟ। ਰਿਕਾਰਡ ਕੀ ਬੋਲਦਾ?
ਰਿਕਾਰਡ ਤਾਂ ਠੀਕ ਬੋਲਦਾ ਜੀ, ਮਾਰਾਂ ਫੀਤਾ?
ਉਹ ਖੜ ਜਾ, ਫੀਤੇ ਨੂੰ ਦੱਸ। ਹਾਂ ਬਈ, ਰੌਲਾ ਕੀ ਹੈ?
ਦੇਖੋ ਜੀ, ਮੈਂ ਰਹਿੰਦਾ ਸ਼ਹਿਰ 'ਚ, ਅਸੀਂ ਤਾਂ ਕਦੇ ਕਦੇ ਆਣਾ ਹੁੰਦਾ। ਮੈਂ ਇਹਨੂੰ ਕਹਿੰਦਾ, ਮੈਨੂੰ ਫਰੰਟ ਤੇ 100 ਫੁੱਟ ਦੇ ਦੇ, ਤੂੰ ਪਿੱਛੋਂ ਪੂਰੀ ਕਰ ਲੈ, ਮੈਂ ਕੋਈ ਫਾਰਮ ਹਾਊਸ ਬਣਾ ਲੂੰਗਾ, ਨਾਲੇ ਇਹਦੇ ਨਿਆਣੇ ਵੀ ਤਾਂ ਉੱਥੇ ਖੇਲੂੰਗੇ।
ਜਨਾਬ, ਮਾਰਾਂ ਫੀਤਾ?
ਉਹ ਖੜ ਜਾ ਯਾਰ, ਫੀਤੇ ਨੂੰ ਦੱਸ ਇੱਥੇ। ਹਾਂ ਬਈ, ਗੱਲ ਤਾਂ ਇਹਦੀ ਵੀ ਠੀਕ ਹੈ।
ਪਟਵਾਰੀ ਸਾਹਿਬ, ਮੈਨੂੰ ਤਾਂ ਤੁਸੀਂ ਫਰੰਟ ਮੂਹਰੇ ਪੂਰਾ ਕਰਵਾ ਦਿਓ।
ਹਾਂ ਜੀ, ਫਿਰ ਪੂਰਾ ਹੀ ਕਰਨਾ ਪੈਣਾ। ਕੀ ਕਹਿੰਦੇ ਹੋ?
ਦੇਖ ਲਓ ਜੀ, ਜੇ ਨਹੀਂ ਮੰਨਦਾ ਤਾਂ ਫਿਰ ਕਰਨਾ ਹੀ ਪੈਣਾ।
ਚਲੋ ਫਿਰ, ਹੁਣ ਮਾਰਨਾ ਫੀਤਾ, ਇੱਧਰ ਉੱਧਰ ਝਾਕੀ ਜਾਂਦਾ। ਚਲੋ।
ਜਨਾਬ, ਪਟਵਾਰੀ ਸਾਹਿਬ ਨੂੰ ਮਾੜੀ ਬੇਨਤੀ ਕਰ ਦਿਓ, ਜਦ ਫੀਤਾ ਮਾਰਨਾ ਹੈ ਨਾ, ਆਪਣੇ ਵਾਲੇ ਪਾਸੇ ਫੀਤਾ ਮਾੜਾ ਢਿੱਲਾ ਹੀ ਰੱਖਿਓ।
ਉਹ ਪਟਵਾਰੀ ਨੂੰ ਸਵਾਹ ਪਤਾ, ਉਹ ਤਾਂ ਕੱਲ੍ਹ ਆਇਆ। 21 ਸਾਲ ਹੋ ਗਏ ਮੈਨੂੰ ਮਾਪੇ ਕਰਦੇ ਨੂੰ। ਆਹ ਦਾੜ੍ਹੀ ਚਿੱਟੀ ਐਵੇਂ ਨਹੀਂ ਕਰਾਈ। ਸੇਵਾ ਦੱਸ ਕੀ ਕਰ ਰਹੇ ਆ?
ਸੇਵਾ ਕਰ ਦਿੰਦੇ ਆ।
ਕਿੰਨੇ ਆ?
10, 10।
10? ਚੱਲ, ਬੰਦਾ ਠੀਕ ਲੱਗਦਾ ਤੂੰ ਮੈਨੂੰ।
ਕਰ ਦਿਓ ਮਾੜੀ ਬੇਨਤੀ।
ਠੀਕ ਹੈ, ਕਰ ਦਾਂਗੇ। ਜਨਾਬ।
ਹਾਂ ਬਈ, ਤੂੰ ਐਂ ਕਰ, ਉਧਰ ਜਾ, ਪਰਲੀ ਸਾਈਡ ਤੇ ਫੀਤਾ ਮਾਰ।
ਆਓ ਚੱਲੀਏ।
ਆਓ ਜੀ।
ਜਨਾਬ, ਗੱਲ ਤਾਂ ਸੁਣੋ।
ਹਾਂ।
ਆ ਲਓ।
ਇਹ ਕੀ ਹੈ?
ਬੱਚਿਆਂ ਲਈ ਗਿਫਟ ਆ।
ਅੱਛਾ, ਕਿੰਨੇ?
20,000 ਆ। ਫੀਤਾ ਥੋੜ੍ਹਾ ਢਿੱਲਾ ਰੱਖਿਓ।
20,000? ਚੱਲ, ਬੰਦਾ ਤੂੰ ਸਾਊ ਲੱਗਦਾ। ਆ ਜਾ, ਦੇਖਦੇ ਆਂ।
ਲੈ ਬਈ।
ਜਨਾਬ, ਕੀ ਕਰੀ ਜਾਂਦੇ ਆ?
ਓ ਖੜ ਜਾ ਯਾਰ।
ਐਂ ਕਰ, ਆ ਜਾ ਅੱਗੇ।
ਆ ਜਾ।
ਚੱਲ ਬਈ। ਲੈ ਬਈ, ਪਿਛਲੇ ਵਾਲਾ ਤਾਂ ਤੇਰਾ ਹੀਲਾ ਕਰਤਾ, ਫਰੰਟ ਵਾਲਾ ਕਰਾਣਾ?
ਕਰਾਣਾ ਜਨਾਬ।
ਉਹਦੀ ਫਿਰ ਸੇਵਾ ਅਲੱਗ ਤੋਂ ਲੱਗੂਗੀ।
ਕਿੰਨੀ ਕੁ ਲੱਗੂਗੀ ਜੀ?
ਕਿੰਨੇ ਤੇਰੇ ਕੋਲ ਆ? ਜਿੰਨੇ ਵੀ ਹੈ।
ਓ ਜਨਾਬ।
ਹਾਂ, ਹਾਂ।
ਉਹ ਤੁਸੀਂ ਸਿਰਾ ਕਿਉਂ ਫੜਿਆ ਹੋਇਆ? ਤੁਸੀਂ ਆਹ ਫੜੋ, ਕਿੱਥੇ ਝਾੜੀਆਂ 'ਚ ਵੜੂੰਗੇ?
ਅੱਛਾ, ਆ ਜਾ, ਕਰ ਦੇ।
ਓ ਯਾਰ, ਤੂੰ ਦੇਖਿਆ, ਬੜਾ ਗੱਬਾ ਪਟਵਾਰੀ ਆ, ਮਾੜੀ ਜਿਹੀ ਵੀ ਢਿੱਲ ਨਹੀਂ ਪੈਣ ਦਿੱਤੀ।
ਜਨਾਬ, ਕਰੋ ਕੋਈ ਹੀਲਾ ਯਾਰ।
ਯਾਰ, ਹੱਲ ਤਾਂ ਹੁਣ ਤੂੰ ਕਰਨਾ ਹੈ।
ਅੱਛਾ ਜੀ, ਸਮਝ ਗਿਆ ਜੀ ਮੈਂ।
ਉਹ ਕਿੰਨੇ ਐ? ਆ ਜਾ ਹੁਣ।
ਚਲੋ।
ਆ ਜਾ, ਆ ਜਾ। ਲਿਆਓ ਜੀ, ਫਾਈਲ ਫੜਾਓ।
ਆ ਲਓ ਜੀ।
ਲਓ ਜੀ, ਬਾਕੀ ਕਾਗਜ਼ ਤਾਂ ਤੁਹਾਡੇ। ਸਵੇਰੇ ਟਾਈਮ ਸਿਰ ਪਟਵਾਰਖਾਨੇ ਆ ਜਾਇਓ।
ਠੀਕ ਹੈ ਜਨਾਬ।
ਚੱਲ ਬਈ। ਠੀਕ ਹੈ, ਸਵੇਰੇ ਮਿਲਦੇ ਆ।
ਠੀਕ ਹੈ ਜੀ।
ਸਵੇਰੇ ਟਾਈਮ ਸਿਰ ਪਟਵਾਰਖਾਨੇ ਆ ਜੀਂ।
ਹਾਂ ਹਾਂ, ਮੈਂ ਤਾਂ ਪਹੁੰਚ ਜਾਊਂਗਾ, ਤੂੰ ਵੀ ਟਾਈਮ ਸਿਰ ਹਿੰਮਤ ਨਾਲ ਪਹੁੰਚ ਜੀਂ। ਆਹ ਸਰਪੰਚ ਕਿੱਧਰੋਂ ਆ ਰਿਹਾ ਇੱਧਰ?
ਹਾਂ ਵੀ ਰਜਿੰਦਰ। ਹਾਂ ਵੀ ਬੱਲੀ, ਲਿਆਓ, ਕਰਾਓ ਮਿਣਤੀ।
ਸਰਪੰਚ ਸਾਹਿਬ, ਮਿਣਤੀ ਤਾਂ ਪਟਵਾਰੀ ਕਰਾ ਗਿਆ।
ਸਵੇਰੇ ਪਟਵਾਰਖਾਨੇ ਬੁਲਾਇਆ, ਨਾਲੇ ਸਾਡਾ ਹੀਲਾ ਤਾਂ ਹੋ ਗਿਆ।
ਪਟਵਾਰਖਾਨੇ? ਓ ਪਟਵਾਰਖਾਨੇ ਤੋਂ ਪਟਵਾਰੀ ਨੂੰ ਮੈਂ ਹੁਣ ਲੈ ਕੇ ਆਇਆ।
ਓ ਤੁਸੀਂ ਛੇਤੀ ਛੇਤੀ ਮਿਣਤੀ ਕਰਾ ਲਓ, ਮੈਂ ਅੱਗੇ ਵੀ ਨਿਸ਼ਾਨਦੇਹੀ ਕਰਨ ਜਾਣਾ, ਅੱਗੇ ਹੀ ਮੇਰੇ ਨਾਲ ਦਾ ਨਹੀਂ ਆਇਆ।
ਇਹ ਪਟਵਾਰੀ ਹੈ? ਓ ਫਿਰ ਸਾਨੂੰ ਫੀਤਾ ਕੌਣ ਮਾਰ ਗਿਆ?
ਹਾਂ ਬਈ, ਕਿੰਨੇ ਹੋ ਗਏ ਤੇਰੇ?
20,000। ਤੇਰੇ?
ਓ ਮੇਰੇ 30,000। ਪਾ ਲੈ ਹੁਣ ਸ਼ਿਮਲੇ ਨੂੰ।
ਲੈ ਫਿਰ।